ਸਵੇਰੇ ਸਵੇਰੇ ਮੇਰਾ ਤਾਂ ਅਮਲ ਮੁੱਕ ਗਿਆ। ਲਿਆਤਾ ਮੇਰਾ ਪੋਸਤ।
ਹੂੰ। ਆਪਦਾ ਪੋਸਟ ਨਹੀਂ, ਮੈਂ ਆਪਦਾ ਪੋਸਟ ਵੀ ਨਾਲ ਹੀ ਲੈ ਕੇ ਆਇਆ।
ਬਣਾ ਦੇ, ਬਣਾ ਦੇ ਹੁਣ। ਹੂੰ।
ਆਪਦਾ ਪੋਸਟ ਵੀ ਨਾਲ ਹੀ ਲੈ ਕੇ ਆਇਆ।
ਵੇਖਿਆ, ਜਾ ਬਣਾ ਫਿਰ ਚਾਹ ਪੀਏ। ਚਾਹ ਤੋਂ ਬਿਨਾਂ ਨਹੀਂ ਕਾਹੇ ਜੋਗੀ। ਅੱਜ ਮੇਰਾ ਕੰਮ ਸਾਰਾ ਪੈਂਡਿੰਗ ਪਿਆ ਈ।
ਚਾਹ ਮੇਰੇ ਤੋਂ ਚਾਹੀਦੀ ਬਣਨੀ ਨਹੀਂ, ਤੁਸੀਂ ਮੈਨੂੰ ਕੱਢਣੀਆਂ ਗਾਲਾਂ।
ਮੈਂ ਤੈਨੂੰ ਦੱਸੀ ਜਾਨੀ, ਤੂੰ ਬਣਾ ਦੇ।
ਹੇਈ ਹੇਈ।
ਜਾ ਤੇ ਪਾਣੀ ਧਰਿਆ ਪਿਆ।
ਹੂੰ।
ਉਹਦੇ ਚਾਹ ਪਾ ਦੇ ਦੋ ਚਮਚ ਪੱਤੀ ਦੇ, ਇਲਾਚੀ ਪਾ ਦੇ ਥੋੜ੍ਹੀ ਜਿਹੀ, ਜਵੈਣ ਪਾ ਦੇ ਤੇ ਫਿਰ ਦੁੱਧ ਪਾ ਕੇ ਉਸ ਤੋਂ ਬਾਅਦ ਚੀਨੀ ਪਾ ਦੇ ਥੋੜ੍ਹੀ ਜਿਹੀ।
ਦੁੱਧ ਪਾਉਣ ਤੋਂ ਬਾਅਦ ਚੀਨੀ ਪਾਉਣੀ ਹੈ?
ਹਾਂ। ਜੋ ਰਿੰਨੀ ਨਹੀਂ। ਚੱਲ ਜਾ, ਭੱਜ ਜਾ, ਰੱਖ ਛੇਤੀ ਲੱਗ ਗਈ, ਬਹੁਤ ਲੇਟ ਹੋ ਗਈ ਮੈਂ। ਕੰਮ ਮੈਂ ਕਰਨਾ ਸ਼ੁਰੂ। ਸੋ ਅੱਜ ਗਾਇਜ਼ ਆਪਾਂ ਇੱਕ ਨਵੀਂ ਚੀਜ਼ ਬਣਾਉਣ ਜਾ ਰਹੇ ਹਾਂ। ਉਹਦੇ ਲਈ ਆਪਾਂ ਕੜਾਹੀ ਰੱਖ ਦਿੱਤੀ ਆ ਤੇ ਇੱਥੇ ਉਸ ਚੀਜ਼ ਵਾਸਤੇ ਆਪਾਂ ਆਟਾ ਗੁੰਨ ਲਿਆ। ਆਟਾ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਆਪਾਂ ਗੁੰਨਿਆ ਮੱਠੀਆਂ ਵਾਲਾ ਆਟਾ। ਕਾਫੀ ਦਿਨ ਹੋ ਗਏ ਸੀਗੇ, ਮੇਰੇ ਹਸਬੰਡ ਕਹਿ ਰਹੇ ਸੀ ਕਿ ਬਣਾਓ ਮੱਠੀਆਂ, ਕਿਉਂਕਿ ਚਾਹ ਨਾਲ ਇਹਨਾਂ ਨੂੰ ਆਦਤ ਕੁਝ ਨਾ ਕੁਝ ਖਾਣ ਦੀ। ਸਰਦੀਆਂ 'ਚ ਪੰਜੀਰੀ ਵਗੈਰਾ ਬਣਦੀ ਰਹਿੰਦੀ ਤੇ ਗਰਮੀਆਂ 'ਚ ਇਹਨਾਂ ਨੂੰ ਹੁੰਦਾ ਕੁਝ ਨਾ ਕੁਝ ਖਾਣ ਨੂੰ ਮਿਲਦਾ ਰਵੇ। ਸੋ ਅੱਜ ਮੈਨੂੰ ਥੋੜ੍ਹਾ ਜਿਹਾ ਉੱਦਮ ਆ ਹੀ ਗਿਆ। ਇਹ ਗੁੜ ਲਿਆਈ ਬੈਠੇ ਸੀ ਕੱਲ੍ਹ ਪਰਸੋਂ ਦਾ, ਤੇ ਕੋਈ ਨਾ ਕੋਈ ਕੰਮ ਸ਼ੁਰੂ ਕਰ ਦਈਦਾ ਸੀ ਜਿਹਦੇ ਕਰਕੇ ਥੱਕ ਜਾਈਦਾ ਸੀ, ਸੋ ਰਹਿ ਜਾਂਦਾ ਸੀ ਇਹ ਕੰਮ। ਅੱਜ ਆਪਾਂ ਇਹ ਫਾਈਨਲੀ ਨੇਪਰੇ ਚੜਾਉਣ ਲੱਗੇ ਆ। ਇੱਧਰ ਭਾਂਡੇ ਭੁੰਡੇ ਹਜੇ ਧੋਣ ਵਾਲੇ ਪਏ, ਪਾਣੀ ਦੀਆਂ ਬੋਤਲਾਂ ਲਾਉਣ ਵਾਲੀਆਂ ਪਈਆਂ। ਖੁਸ਼ ਨੂੰ ਕਹਿੰਦੀ ਪਈ, ਖੁਸ਼ ਪਤਾ ਨਹੀਂ ਕਿੱਧਰ ਨਿਕਲ ਗਿਆ। ਆ ਥੋੜ੍ਹੀ ਜਿਹੀ ਗਰੋਸਰੀ ਖਤਮ ਸੀਗੀ, ਉਹ ਲਿਆਏ ਆ। ਤੇ ਬਾਕੀ ਆਪਾਂ ਇੱਥੇ ਸੈਲਫ ਤੇ ਵੇਲਾਂਗੇ, ਵੇਲ ਕੇ ਇੱਥੇ ਹੀ ਕੱਟਾਂਗੇ। ਹਸਬੈਂਡ ਮੇਰੇ ਕਹਿੰਦੇ ਮੈਂ ਤੇਰੀ ਹੈਲਪ ਕਰਦਾ ਕੱਟਣ 'ਚ, ਤੇ ਆਪਾਂ ਓਨਾ ਚਿਰ ਕਰਦੇ ਹਾਂ ਤੇਲ ਗਰਮ, ਨਾਲੇ ਆਟੇ ਨੂੰ ਰੈਸਟ ਮਿਲ ਜੂਗੀ। ਵਾਹਿਗੁਰੂ ਦਾ ਨਾਂ ਲੈ ਕੇ ਹੁਣ ਮੈਂ ਤੇਲ ਪਾ ਲਾਂ ਇੱਕ ਵਾਰੀ। ਤੇਲ ਦੀ ਕੈਨੀ ਭਰੀ ਹੋਈ ਹੈ, ਸੋ ਫਿਰ ਔਖਾ ਹੋ ਜਾਣਾ। ਮੈਂ ਪਾ ਕੇ ਫਿਰ ਮਿਲਦੀ ਹਾਂ ਤੁਹਾਨੂੰ।
ਹੂੰ।
ਕੀ ਚੱਲਦਾ?
ਮੱਠੀਆਂ ਬਣ ਰਹੀਆਂ ਅੱਜ ਤੁਹਾਡੀ ਡਿਮਾਂਡ ਤੇ।
ਇਹ ਕਿਹੜਾ ਟਾਈਮ ਮੱਠੀਆਂ ਦਾ?
ਦਿਨੇ ਟਾਈਮ ਨਹੀਂ ਲੱਗਦਾ, ਫਿਰ ਕੰਮ ਜ਼ਿਆਦਾ ਹੁੰਦਾ। ਮੈਂ ਕਿਹਾ ਇਸ ਵੇਲੇ ਕੰਮ ਘੱਟ ਹੁੰਦਾ, ਸਵੇਰੇ ਸਫਾਈ ਸਫੂਈ ਵੀ ਕਰਨੀ ਹੁੰਦੀ ਨਾ।
ਬਿਸਕਿਟ ਖਾਓ, ਬਿਸਕਿਟ।
ਆਹ ਵੇਖੋ, ਪਹਿਲਾਂ ਲੜਿਆ ਤੇ ਹੁਣ ਮੈਨੂੰ ਬਿਸਕੁਟ ਖਵਾ।
ਇਹ ਐਵੇਂ ਕਰਦਾ ਹੁੰਦਾ ਅੱਗੇ ਵੀ।
ਨਹੀਂ, ਐਤਕੀ ਆਖਰੀ ਇਹਨੂੰ ਮੈਂ ਕਿਹਾ, ਮੈਂ ਇਹ ਤੋਂ ਬਾਅਦ ਮੈਂ ਮਾਫ ਨਹੀਂ ਕਰਨੀ।
ਰਾਤ ਨੂੰ ਫਿਰ ਭੁੱਲ ਜਾਣਾ ਇਹਨੂੰ ਚਵਲ ਨੂੰ।
ਹੁਣ ਜੱਫੀਆਂ ਪਾਉਣ ਲੱਗ ਪੈਂਦਾ ਨਾ ਬਾਅਦ ਚ, ਇਹਨੂੰ ਪਤਾ ਏ, ਪਰ ਅਗਲੀ ਵਾਰੀ ਨਹੀਂ ਮੈਂ ਮੰਨਣਾ।
ਬਿਸਕਿਟ, ਬਿਸਕਿਟ।
ਕੁੱਤਾ।
ਤੇ ਗਾਇਜ਼, ਅੱਜ ਬਣ ਰਹੀਆਂ ਨੇ, ਕੀ ਬਣ ਰਹੀਆਂ ਨੇ?
ਓਕੇ ਓਕੇ।
ਦੱਸ ਦਿੱਤਾ ਮੈਂ ਗਾਇਸ ਨੂੰ।
ਹੂੰ
ਪੂਰਾ ਗਰਮੋ ਗਰਮੀ ਕੰਮ ਆ ਬਈ, ਉਹਦਾ ਬਣੂ ਕੰਮ।
ਹੂੰ ਖਾ ਲਓ ਮੱਠੀਆਂ, ਬਾਅਦ ਚ ਜੰਗ ਲੱਗ ਜਾਣੀ ਜੇ।
ਉਹ ਜਿੰਨੇ ਦਿਨ ਹੈਗੀ ਮੌਜਾਂ ਲਾਵਾ ਬੜਾ ਦਾ ਇੱਕ ਕੰਮ ਟਲਦਾ ਨਹੀਂ ਕਹਿੰਦਾ।
ਹੂੰ
ਕਹਿੰਦਾ ਇੰਨੀ ਨਹੀਂ ਅੱਗੇ ਹੁੰਦੀ ਜਿੰਨੀ ਐ।
ਹੂੰ ਤੇ
ਹੂੰ
ਤੇ ਗਾਇਜ਼,
ਪਾਈਏ।
ਐਤਕੀ ਥੋੜਾ ਰਹੋ ਬਚ ਬਚ ਕੇ, ਕਿਉਂਕਿ ਜੰਗ ਲੱਗਣ ਜਾ ਰਹੀ ਏ।
ਹਾਸੇ ਵਾਲੀ ਗੱਲ ਨਹੀਂ, ਮੈਨੂੰ ਤਾਂ ਡਰ ਲੱਗਣ ਡਿਆ। ਇੰਨਾ ਕੋਈ ਸੋਚਿਆ ਸੀ, ਸਾਰਾ ਕੁਝ ਮਿੱਟੀ ਹੋ ਜਾਣਾ।
ਸਕੂਲ ਨਹੀਂ ਜਾਣਾ ਪੈਣਾ।
ਸਕੂਲ ਨਹੀਂ ਜਾਣਾ ਪੈਣਾ ਬੇਵਕੂਫਾ, ਲੈ ਦੱਸ। ਮਰਨਾ ਜਦੋਂ ਮਾਰੀ ਗਿਆ ਤਾਂ ਸਕੂਲ ਕੀ ਜਾਣਾ?
ਛੁੱਟੀ ਹੋਊਗੀ। ਐ ਮਾਰਾਂਗੇ।
ਬੰਬ ਚ ਉਡਾਤਾ ਜਦੋਂ।
ਤੇਰਾ ਕੀ ਇਰਾਦਾ?
ਹੂੰ
ਸਾਰਿਆਂ ਨੂੰ ਐ ਲੱਗਦਾ ਵੀ ਸਾਡੇ ਘਰੇ ਨਹੀਂ ਡਿੱਗੂਗਾ ਬੰਬ।
ਇਹ ਪਹਿਲਾਂ ਆਪਣਾ ਏਰੀਆ ਉੱਠਣਾ ਹੀ।
ਆਹੋ,
ਕੋਈ ਨਹੀਂ, ਭੱਜਾਂਗੇ ਗੱਡੀ ਦੇ ਐ ਫੁੱਲ ਸਪੀਡਾਂ 'ਚ, ਇੱਕ ਸੌ ਵੀਹ ਦੀ ਸਪੀਡ ਤੇ।
ਬੰਬ ਬੰਬ ਦੀ ਲੱਖ ਦੀ ਸਪੀਡ ਹੁੰਦੀ ਤੇਰੀ ਇੱਕ ਸੌ ਵੀਹਾਂ ਦੀ ਆ।
ਆਪਣੇ ਪਿੱਛੇ ਥੋੜੀ ਨਾ ਬੰਬ ਹੋਊਗਾ, ਜਗ੍ਹਾ ਤੇ ਡਿੱਗੂਗਾ।
ਕੋਈ ਨਹੀਂ ਬਜਣਾ ਜੇ ਚੱਲ ਪਿਆ ਕੰਮ।
ਜੋ ਬਾਬੇ ਨੂੰ ਮਨਜ਼ੂਰ ਹੋਣਾ ਤਾਂ ਉਹ ਵੀ।
ਹੂੰ ਆਪਣੇ ਵੀ ਸੁੱਟਦੇ, ਉਹਨਾਂ ਨੂੰ ਪਤਾ ਵਾ ਫਿਰੋਜ਼ਪੁਰ ਚ ਹੁੰਦੇ ਆ ਪੰਜਾਬੀ।
ਦੱਸ,
ਪੰਜਾਬੀਆਂ ਦੀ ਬਣਦੀ ਉਹਨਾਂ ਨਾਲ, ਕੋਈ ਨਹੀਂ।
ਫੌਜ ਨੇ ਨਹੀਂ ਵੇਖਣਾ, ਫੌਜ ਨੇ ਥੋੜੀ ਦੇਖਣਾ।
ਜਦੋਂ ਜੰਗ ਲੱਗ ਗਈ ਉਦੋਂ ਉਹਨਾਂ ਨੇ ਲੱਭ ਲੱਭ ਕੇ ਥੋੜੀ ਮਾਰਨੇ।
ਹੂੰ ਹੂੰ
ਫੌਜ ਨੇ ਤਾਂ ਬੰਬ ਹੀ ਸੁੱਟਣੇ ਉਧਰ ਉਧਰ ਹੀ, ਇੱਕ ਦੂਜੇ ਨਾਲ ਲੜਾਈ ਲੜਨੀ।
ਕਿਵੇਂ ਕੰਮ ਜ਼ਿਆਦਾ ਸੀਰੀਅਸ ਹੋਇਆ ਪਿਆ?
ਬਹੁਤ ਸੀਰੀਅਸ।
ਹੂੰ
ਚਾਚਾ ਰਣਜੀਤ ਨੂੰ ਕਹਿੰਦੇ ਸਾਡੀਆਂ ਟਿਕਟਾਂ ਕਟਾ ਦੇ।
ਇੱਕੋ ਦੇਸ਼ ਬਚਣਾ ਜੀ ਆਸਟ੍ਰੇਲੀਆ, ਕਿਉਂਕਿ ਉੱਥੇ ਕੋਈ ਹਮਲਾ ਨਹੀਂ ਕਰ ਸਕਦਾ।
ਉੱਥੇ ਨਹੀਂ ਲੱਗਣਾ।
ਹਨਾ, ਉਹ ਕੱਲਾ ਦੇਸ਼ ਬਚਣਾ ਜੇ ਬਚਿਆ ਤੇ ਜੇ ਵੜ।
ਰਣਜੀਤ ਨੂੰ ਕਹਿੰਦੇ ਕਟਾ ਹੁਣ ਸਾਡੀਆਂ ਟਿਕਟਾਂ ਸਾਰੇ ਗਾਣੇ ਗਾਣੇ ਦੇ,
ਆਹੋ, ਹੁਣ ਤਾਂ ਕਹਿ ਵੀ ਸਕਦੇ ਸਾਨੂੰ ਸਾਡੇ ਦੇਸ਼ ਤੋਂ ਖਤਰਾ ਏ।
ਹਨਾ?
ਹਨਾ।
ਤੇ ਇੰਨੇ ਜਣਿਆਂ ਨੂੰ ਇਹ ਆਸਟ੍ਰੇਲੀਆ ਥੋੜੀ।
ਉਹ ਨਹੀਂ ਹੋ ਸਕਦਾ।
ਜੇ ਲਿਖੀ ਆ ਨਾ, ਉਹ ਹੋ ਕੇ ਹੀ ਰਹਿਣੀ ਆ। ਕਿ
ਫਿਰ ਮੈਂ ਐਵੇਂ ਫਿਰ ਅਹ, ਦੋ ਥੋੜੇ ਦਿਨ ਰੁਕ ਜਾਓ ਅਕੈਡਮੀ।
ਪਾ ਲਏ ਹੋਰ ਕਿ ਨਹੀਂ, ਖੜੇ ਹੀ ਹੋਏ ਜੇ?
ਨਾ ਨਾ, ਮੈਂ ਅਕੈਡਮੀ
ਹੈ ਕਿਵੇਂ, ਸਵਾਦ ਬਣੀ ਆ?
ਹੂੰ। ਬਹੁਤ।
ਪੰਜ ਕੁ ਦਿਨ ਦੇਖ ਲਈਏ, ਫਿਰ ਹੀ ਅਕੈਡਮੀ ਜੁਆਇਨ ਕਰਦੇ ਆ।
ਪਸੀਨਾ ਕਿੰਨਾ ਆਉਂਦਾ ਅੱਜ, ਪਤਾ ਲੱਗਦਾ ਨਾ।
ਹੈ ਮੰਮੀ?
ਹੂੰ।
ਮੈਂ ਫਿਰ ਪੰਜ ਕੁ ਦਿਨ ਰੁਕ ਜਾਈਏ, ਫਿਰ ਹੀ ਜੁਆਇਨ ਕਰਦੇ ਅਕੈਡਮੀ।
ਮਿੱਠਾ ਸਹੀ ਆ?
ਹੂੰ, ਬਹੁਤ। ਇਹ ਘੱਟ ਇਹ ਘੱਟ ਕੀਤਾ ਇਹਨੇ, ਕੋਈ ਹਾਲ ਨਹੀਂ ਤੇਰਾ।
ਜਿਆਦੀਆਂ ਜਿਆਦੀਆਂ ਪਾ ਲਈਏ ਤੇਲ।
ਗਾਇਸ, ਬਹੁਤ ਗੁੱਡ ਬਣੀਆਂ ਨੇ। ਰੇਟਿੰਗ ਦੱਸੋ ਕਿੰਨੇ ਬਣੀਆਂ, ਕਿੱਦਾਂ ਬਣੀਆਂ?
ਹੂੰ। ਟੇਸਟੀ ਆ।
ਫੋਕੀਆਂ ਨਹੀਂ ਕਿ ਉਂਝ ਥੋੜੀਆਂ ਗਰਮ
ਪਸੀਨਾ ਵੀ ਟੇਸਟੀ।
ਆਏ ਗੋਲੀਆਂ
ਤਾਂ ਲੱਗਣਗੀਆਂ। ਉਧਰ ਗੁਰਬਾਣੀ ਚੱਲ ਰਹੀ ਹੈ। ਕਰਾ ਲਿਆ ਕੰਮ,
ਹੂੰ।
ਪਾ ਲਿਆ ਤੇਲ ਉਂਗਲਾਂ ਦੇ।
ਹੋਰ।
ਹੂੰ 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 ਤੁਸੀਂ ਇਹਦੇ ਨਾਲ ਕਰਾਉਣਾ।
ਜ਼ਿਆਦਾ ਤਾਂ ਨਹੀਂ ਪਿਆ?
ਛਿੱਟਾਂ ਹੀ ਪਈਆਂ ਵਧੀਆ।
ਕਿੱਥੇ?
ਇੱਥੇ ਲਾ ਉਂਗਲਾਂ ਤੇ ਮੜਾ
ਓ ਵਾਓ, ਜੂਸ ਬਣਾ ਲਈਏ ਮਹਾਂ ਦੂਜਾ।
ਸਾਰੀਆਂ ਤੇ।
ਮੈਂ ਰੋਟੀਆਂ ਨਾ ਹੀ ਪਕਾਈ ਜਾਣਾ ਹੁਣ।
ਬਣਾ ਲਓ।
ਜੱਗੇ ਨੂੰ ਲਾਓ ਇਹ ਕੰਮ ਤੇ,
ਜੱਗਾ ਤਾਂ ਥੱਲੇ ਪਾਣੀ ਲਾਉਂਦਾ ਬੂਟਿਆਂ ਨੂੰ।
ਇਹਨੇ ਵੀ ਪਾਣੀ ਲਾ ਦੇਣਾ। ਉੱਥੇ ਬੈਠਾ ਕਰਦਾ ਹੋਊਗਾ, ਮੇਰੇ ਬਾਪੂ ਨੇ ਥਾਣਾ ਥਾਇਆ। ਉਹਨੇ ਉਹਨੇ ਕਹਿਣਾ ਮੈਂ ਤਾਂ ਥਾਇਆ, ਤੂੰ ਥਾਇਆ? ਕਹਿੰਦਾ ਨਹੀਂ, ਅਜੇ ਤਾਂ ਮੈਂ ਉੱਤੇ ਤੱਕ ਥਾਣਾ।
ਮੈਂ ਤਾਂ ਅਜੇ ਬੂਟਿਆਂ ਨੂੰ ਪਾਣੀ ਲਾਉਂਦਾ ਪਿਆ।
ਬਸ ਗਾਣਾ ਗਾਉਂਦਾ ਨਹੀਂ ਨਾ ਬ- ਨਾ ਨਾ ਬਾਅਦ ਗਾਣਾ ਗਾਉਂਦਾ ਹੋਊਗਾ, ਪੱਕੀ ਕਣਕ ਨੂੰ ਅਹ, ਨਹੀਂ ਅਹ, ਕੀ ਸੀ ਬੱਬੂ ਦਾ ਗਾਣਾ?
My duty is over. ਪੱਕੀ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਕਣਕ ਕੁੜੀ।
ਨੂੰ ਅੱਗ ਲੱਗ ਜਾਊਗੀ ਨਾ ਵਟਾ।
ਉਸ
ਲੈ ਹੁਣ ਤੁਸੀਂ ਬੱਬੂ ਮਾਨ ਤੇ ਆ ਕੇ ਫੇਰ ਤੁਹਾਨੂੰ ਤਾਂ ਪਸੰਦ ਨਹੀਂ ਸੀਗਾ।
ਮੈਂ ਇਹ ਨਹੀਂ ਕਦੇ ਕਿਹਾ ਵੀ ਮੈਨੂੰ ਪਸੰਦ ਨਹੀਂ ਸੀਗਾ।
ਹਾਂ,
ਮੈਨੂੰ ਕੋਈ ਵੀ, ਆਪਾਂ ਕਿਸੇ ਨੂੰ ਨਿੰਦਦੇ ਨਹੀਂ, ਹਰ ਇੱਕ ਮਾਂ ਦਾ ਪੁੱਤ ਚੰਗਾ ਹੀ ਹੁੰਦਾ।
ਬਟ ਮਾਈਨ ਫੇਵਰੇਟ।
ਪਰ ਤੂੰ ਕਰਦਾ ਹੁੰਦਾ ਨਾ ਉਹਦੇ ਚ ਵੀ ਉਹ ਬੁਰਾ ਹੈ, ਮੈਂ ਕਹਿੰਦੀ ਉਹ ਵੀ ਬੁਰਾ ਨਹੀਂਗਾ, ਉਹ ਵੀ ਕਿਸੇ ਮਾਂ ਦਾ ਪੁੱਤ, ਉਹ ਵੀ ਕਿਸੇ ਮਾਂ ਦਾ ਪੁੱਤ। ਸੋ ਫਾਈਨਲੀ ਮੱਠੀਆਂ ਬਣ ਚੁੱਕੀਆਂ ਨੇ, ਬਹੁਤ ਹੀ ਕ੍ਰਿਸਪੀ, ਤੁਸੀਂ ਵੇਖ ਸਕਦੇ ਹੋ। ਤੇ ਕਾਫੀ ਦਿਨਾਂ ਤੋਂ ਮੈਂ ਇਹਨਾਂ ਨੇ ਕਿਹਾ ਸੀ, ਕਹਿੰਦੇ ਸੀਗੇ ਇਹਨਾਂ ਨੇ ਜਦੋਂ ਵੀ ਚਾਹ ਪਾਣੀ ਪੀਣੀ ਨਾ ਤੇ ਭੁਜੀਆ ਮੰਗਵਾਉਣਾ ਨਾਲ, ਤੇ ਜਿਹੜਾ ਕਿ ਰੋਜ਼ ਭੁਜੀਆ ਖਾਣਾ ਚੰਗਾ ਵੀ ਨਹੀਂ ਆ। ਇੱਥੇ ਮੈਂ ਦੁੱਧ ਨੂੰ ਖੱਟਾ ਲਾਤਾ, ਇਹ ਗਰਮ ਤੇਲ ਸੀ, ਇਹ ਮੈਂ ਢੱਕ ਕੇ ਰੱਖਤਾ, ਮੈਂ ਕਿਹਾ ਚਲੋ ਹੱਥ ਹੁੱਥ ਨਾ ਜਾਏ। ਤੇ ਇੱਥੇ ਮੈਂ ਮੱਠੀਆਂ ਢੱਕਤੀਆਂ, ਸੈਲਫ ਸਾਫ਼ ਕਰਤੀ, ਆਹ ਸੈਲਫ ਤੇ ਵੀ ਬਹੁਤ ਖਲਾਰਾ ਸੀ, ਸਾਫ਼ ਕਰਤਾ। ਬਾਕੀ ਹੁਣ ਮਸ਼ੀਨ 'ਚ ਕੱਪੜੇ ਪਾ ਕੇ ਤੇ ਚੱਲਦੇ ਆ ਅੰਦਰ। ਜੂਸ ਬਣਾਇਆ ਅੱਜ ਇਹਨਾਂ ਨੇ, ਬਨਾਨਾ ਸ਼ੇਕ ਬਣਾ ਲਿਆ ਬੱਚਿਆਂ ਨੇ।
ਤੇ ਖਾਣਾ ਅੱਜ ਅਸੀਂ ਸ਼ਾਮੀ ਛੇ ਵਜੇ ਖਾ ਲਿਆ ਸੀ, ਜਿਹਦੇ ਕਰਕੇ ਹੁਣ ਰਾਤ ਦਾ ਖਾਣਾ ਕਹਿੰਦੇ ਨਹੀਂ ਖਾਣਾ, ਸਕਿੱਪ ਕਰ ਦਿੱਤਾ। ਸੋ ਅੱਜ ਆਪਾਂ ਮੱਠੀਆਂ ਵਾਲਾ ਕੰਮ ਜਿਹੜਾ ਕੰਪਲੀਟ ਕਰ ਲਿਆ। ਇਹ ਅਸੀਂ ਸਰਦਾਰ ਜੀ ਦੀ ਡਿਮਾਂਡ ਤੇ ਬਣਾਈਆਂ ਸੀ, ਕਿਉਂਕਿ ਕਾਫੀ ਦਿਨ ਹੋ ਗਏ ਆ, ਉਹ ਦੋ ਤਿੰਨ ਦਿਨ ਹੋ ਗਏ ਗੁੜ ਲਿਆ ਕੇ ਰੱਖੀ ਬੈਠੇ ਸੀ, ਕਹਿੰਦੇ ਅਸੀਂ ਮੱਠੀਆਂ ਬਣਾਓ। ਤੇ ਅੱਜ ਆਪਾਂ ਫਾਈਨਲੀ ਉਹ ਕੰਮ ਨੂੰ ਨਿਬੇੜ ਦਿੱਤਾ ਹੈ।
ਹਾਂ।
ਤੇ ਕਿਉਂਕਿ ਮੈਨੂੰ ਇਹ ਸੀ ਵੀ ਕੰਮ ਹੋ ਜਾਵੇ ਤੇ ਟਾਈਮ ਨਹੀਂ ਸੀ ਲੱਗ ਰਿਹਾ। ਬਾਕੀ ਮੇਰੇ ਇਹ ਸੀ ਵੀ ਸਰਦਾਰ ਜੀ ਸਾਡੇ ਲਈ ਇੰਨੇ ਕੁ ਐਫਰਟ ਲਾਉਂਦੇ ਆ ਤੇ ਸਾਨੂੰ ਵੀ ਉਹਨਾਂ ਲਈ ਕੁਝ, ਮੈਂ ਜਦੋਂ ਵੀ ਕੁਝ ਉਹ ਮੰਗਦੇ ਆ ਤੇ ਮੈਨੂੰ ਹੁੰਦਾ ਮੈਂ ਉਹਨਾਂ ਦੀ ਡਿਮਾਂਡ ਪੂਰੀ ਕਰਾਂ।
ਔਰ ਰੁਕ ਜਾ ਭਰਾਵਾ। ਹਾਂ।
ਤੇ ਹਮੇਸ਼ਾ ਤੋਂ ਹੀ ਜਿਵੇਂ ਮੇਰੀ ਮੰਮੀ ਵੀ ਕਹਿੰਦੇ ਹੁੰਦੇ ਆ ਵੀ ਜਦੋਂ ਵੀ ਕੋਈ ਹਸਬੈਂਡ ਤੁਹਾਡਾ ਡਿਮਾਂਡ ਕਰਦਾ ਤਾਂ ਤੁਸੀਂ ਉਦੋਂ ਹੀ ਡਿਮਾਂਡ ਪੂਰੀ ਕਰੋ। ਖਾਣ ਪੀਣ ਦੇ ਮਾਮਲੇ ਵਿੱਚ ਤਾਂ ਮੈਂ ਕਦੇ ਵੀ ਅਣਗਹਿਲੀ ਨਹੀਂ ਕੀਤੀ, ਕਿਉਂਕਿ ਮੈਨੂੰ ਹੁੰਦਾ ਵੀ ਚਲੋ ਇੱਕ ਇਹੀ ਤਾਂ ਕਹਿੰਦੇ ਹੁੰਦੇ ਨਾ ਵੀ ਬੰਦੇ ਦੇ ਅੰਦਰ ਜਾਣ ਦਾ ਇੱਕ ਰਸਤਾ ਹੁੰਦਾ ਜਨਾਨੀ ਦਾ, ਸ਼ੁਰੂ ਤੋਂ ਸਮਝਾਇਆ ਜਾ ਰਿਹਾ ਜਿਵੇਂ ਵੀ ਇੱਕ ਖਾਣ ਪੀਣ ਦੀਆਂ ਚੀਜ਼ਾਂ ਵੰਨ ਸੁਵੰਨੀਆਂ ਬਣਾ ਕੇ ਆਪਾਂ ਇੱਕ ਚੰਗੇ ਗੁੱਡ ਬੁੱਕ ਦੇ ਵਿੱਚ ਆ ਜਾਂਦੇ ਹਾਂ।
ਸਹੀ ਗੱਲ ਆ।
ਸੋ ਇਹੀ
ਪੈਸਾ ਦੋ ਪੈਸਾ।
ਆ। ਤੜਕੇ ਭੁੱਖਾ ਭੁੱਖ। ਰਾਤੀ ਮੈਂ ਵਲੌਗ the and ਨਹੀਂ ਕਰ ਪਾਈ ਕਿਉਂਕਿ ਮੇਰਾ ਫੋਨ ਆਫ ਹੋ ਗਿਆ ਸੀ। ਮੈਂ ਹੁਣ ਫੋ ਐਂਡ ਕਰਦੀ ਪਈ ਹਾਂ।
ਦੋ ਸੌ ਰੁਪਇਆ ਦੋ।
ਤੇ ਭੁੱਖਾ ਆ ਗਿਆ ਤੜਕੇ ਤੜਕੇ ਮੇਰੇ ਕੋਲ ਪੈਸੇ ਮੰਗਣ। ਮੇਰੇ ਕੋਲ ਨਹੀਂ ਹੈਗੇ ਮੈਂ।
ਛੇਤੀ ਦੋ ਯਾਰ, ਜਾਣਾ ਮੈਂ, ਲੇਟ ਹੋਇਆ ਨਾ, ਬੱਤੀ ਚੱਲ ਜਾਣੀ ਆ।
ਸੱਚੀ ਨਹੀਂ ਮੇਰੇ ਕੋਲ ਹੈਗੇ। ਮੇਰੇ ਕੋਲ ਕੈਸ਼ ਬਿਲਕੁਲ ਵੀ ਨਹੀਂ ਹੈਗਾ।
ਤੇ ਫੇਰ ਗੂਗਲ ਪੇ ਦੋ।
ਹੂੰ। ਚਲੋ YouTube family, ਹੁਣ ਆਪਾਂ ਵਲੌਗ ਦਾ ਕਰਦੇ ਹਾਂ ਇੱਥੇ, ਇੱਕ ਮਿੰਟ ਚੁੱਪ ਕਰ, ਵਲੌਗ ਦਾ ਇੱਥੇ ਕਰਦੇ ਐਂਡ।
ਜੱਗੇ।
ਤੇ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਦੱਬ ਕੇ ਕਰ ਦਿਓ ਸ਼ੇਅਰ ਤੇ ਆਪਣੇ ਦੂਸਰਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ।
ਜੱਗੀ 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 ਜੱਗੀ। ਦੋ ਸੌ ਰੁਪਇਆ ਕੈਸ਼ ਹੈਗਾ ਹੀ।